ਇਸ ਵਕਤ ਅਸੀਂ ਮੌਜੂਦ ਹਾਂ ਸਰਹੱਦੀ ਪਿੰਡ ਜਠੌਲ ਦੇ ਵਿੱਚ, ਜਿੱਥੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸੀਮਾ ਦੇ ਉੱਤੇ ਇੱਕ ਡਰੱਗ ਪੈਡਲਰ ਦੇ ਘਰ ਨੂੰ ਤੋੜਿਆ ਜਾ ਰਿਹਾ। ਘਰ ਨਹੀਂ ਕਿਹਾ ਜਾ ਸਕਦਾ, ਇੱਕ ਵੱਡੀ ਕੋਠੀ, ਤਿੰਨ ਮੰਜ਼ਿਲਾ ਕੋਠੀ ਜਿਹੜੀ ਤੁਸੀਂ ਪਿੱਛੇ ਦੇਖ ਸਕਦੇ ਹੋ, ਇਸ ਨੂੰ ਤੋੜਿਆ ਜਾ ਰਿਹਾ ਹੈ। ਇਸ ਨੂੰ ਅੱਜ ਬੁਲਡੋਜ਼ਰ ਚਲਾਇਆ ਜਾਏਗਾ ਪ੍ਰਸ਼ਾਸਨ ਦੇ ਵੱਲੋਂ। ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ, ਜਿੰਨਾ ਵੱਡਾ ਇਹ ਘਰ ਹੈ, ਤਿੰਨ ਜੀਸੀਬੀਆਂ ਇੱਥੇ ਮੰਗਵਾਈਆਂ ਗਈਆਂ ਨੇ। ਤਿੰਨ ਜੀਸੀਬੀ ਦੀ ਮਦਦ ਦੇ ਨਾਲ ਇਸ ਘਰ ਨੂੰ ਤੋੜਿਆ ਜਾਏਗਾ ਔਰ ਇੱਕ ਨਾਮਵਰ ਨਸ਼ਾ ਤਸਕਰ ਇਹ ਦੱਸਿਆ ਜਾ ਰਿਹਾ ਹੈ ਔਰ ਜੰਮੂ ਦੀ ਜੇਲ੍ਹ ਦੇ ਵਿੱਚ ਬੰਦ ਹੈ। 6 FIR ਇਸ ਦੇ ਖਿਲਾਫ ਨੇ। ਬਿੱਲਾ ਨਾਮ ਹੈ ਇਹਦਾ, ਗੁਰਪ੍ਰੀਤ ਸਿੰਘ ਏਲੀਅਸ ਬਿੱਲਾ। ਜਗ੍ਹਾ ਜਗ੍ਹਾ ਸੀਸੀਟੀਵੀ ਕੈਮਰੇ ਜਿਹੜੇ ਨੇ ਲੱਗੇ ਹੋਏ ਨੇ ਔਰ ਇੱਥੇ ਫੋਰਸ ਭਾਰੀ ਜਿਹੜੀ ਹੈ ਇੱਥੇ ਮੰਗਵਾਈ ਗਈ ਹੈ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ। ਤੇ ਇੱਥੇ ਜਿਹੜੇ ਇਹ ਜਗ੍ਹਾ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਜਿਹੜੇ ਥਾਣਿਆਂ ਦੇ ਵਿੱਚੋਂ ਫੋਰਸ ਇੱਥੇ ਪਹੁੰਚ ਰਹੀ ਹੈ, ਕਿਉਂਕਿ ਇਹ ਕਾਫੀ ਜਿਹੜਾ ਵੱਡਾ ਨਸ਼ਾ ਤਸਕਰ ਇਹ ਦੱਸਿਆ ਜਾ ਰਿਹਾ ਹੈ। ਐਸਐਚਓ ਘਰਿੰਡਾ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ ਅਮਨਦੀਪ ਸਿੰਘ ਹੁਣਾਂ ਦੀ। ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਮਨਿੰਦਰ ਸਿੰਘ ਇੱਥੇ ਥੋੜੀ ਦੇਰ ਬਾਅਦ ਇੱਥੇ ਮਨਿੰਦਰ ਸਿੰਘ ਆਈਪੀਐਸ ਪਹੁੰਚਣਗੇ ਤੇ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਘਰ ਦੇ ਵਿੱਚੋਂ ਸਮਾਨ ਜਿਹੜਾ ਜ਼ਰੂਰ ਕੱਢ ਰਹੇ ਨੇ, ਪਰ ਜੰਮੂ ਦੀ ਜੇਲ੍ਹ ਦੇ ਵਿੱਚ ਬੰਦ ਹੈ। 6 FIR ਇਸ ਦੇ ਖਿਲਾਫ ਦਰਜ ਨੇ ਉਕਤ ਨਸ਼ਾ ਤਸਕਰ ਦੇ ਔਰ ਇਸ ਦੇ ਤਿੰਨ ਸਾਥੀ ਜਿਹੜੇ ਪਾਕਿਸਤਾਨੀ ਤਸਕਰ ਨੇ, ਜੰਮੂ ਦੇ ਵਿੱਚ ਉਹਨਾਂ ਦਾ ਐਨਕਾਊਂਟਰ ਵੀ ਜਿਹੜਾ ਹੋਇਆ ਸੀ ਔਰ ਕਾਫੀ ਜਿਹੜਾ ਨਟੋਰੀਅਸ ਇਹ ਕ੍ਰਿਮੀਨਲ, ਜਿਹੜਾ ਨਸ਼ਾ ਤਸਕਰ, ਡਰੱਗ ਪੈਡਲਰ ਦੱਸਿਆ ਜਾ ਰਿਹਾ ਹੈ ਤੇ ਪਾਕਿਸਤਾਨ ਤੋਂ ਜੋ ਹੈਰੋਇਨ ਮੰਗਵਾਉਣ ਦੀ ਜਿਹੜੀ ਮੰਗਵਾ ਕੇ ਅਸੀਂ ਡਿਲੀਵਰੀ ਕਰਦਾ, 36 ਕਿਲੋ ਹੈਰੋਇਨ ਦੀ ਰਿਕਵਰੀ ਵੀ ਇਸ ਦੇ ਕੋਲ ਹੈ। ਗੇਟ ਔਰ ਘਰ ਦੇ ਜਿਹੜੇ ਕਿਉਂਕਿ ਜੋ ਸਾਨੂੰ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ, ਘਰ ਤਿੰਨ ਮੰਜ਼ਿਲਾ ਕਾਫੀ ਮਹਿੰਗਾ ਘਰ ਹੈ ਔਰ ਨਸ਼ੇ ਦੀ ਕਮਾਈ ਤੋਂ ਜੋ ਦਾਅਵਾ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਿ ਨਸ਼ੇ ਦੀ ਕਮਾਈ ਦੇ ਨਾਲ ਇਹ ਘਰ ਜਿਹੜਾ ਇਹ ਬਣਾਇਆ ਗਿਆ ਸੀ। ਔਰ ਜਗ੍ਹਾ ਜਗ੍ਹਾ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਔਰ ਕੋਈ ਇਹਨਾਂ ਦੀ ਆਪਣੀ ਜ਼ਮੀਨ ਜਾਇਦਾਦ ਨਹੀਂ ਹੈ, ਜੋ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ। ਤੇ ਆਸ-ਪਾਸ ਦੇ ਤੁਸੀਂ ਘਰ ਦੇਖ ਸਕਦੇ ਹੋ ਤੇ ਇਸ ਨਸ਼ਾ ਤਸਕਰ ਦੀ ਕੋਠੀ ਤੁਸੀਂ ਦੇਖ ਸਕਦੇ ਹੋ ਔਰ ਫੋਰਸ ਜਿਹੜੀ ਹੈ ਵੱਡੀ ਗਿਣਤੀ 'ਚ ਮੰਗਾਈ ਗਈ ਹੈ ਔਰ ਜਿੰਨਾ ਵੱਡਾ ਇਹ ਘਰ ਦੱਸਿਆ ਜਾ ਰਿਹਾ ਹੈ, ਤਿੰਨ 2 ਦਿਨਾਂ ਦੇ ਵਿੱਚ ਇਹ ਘਰ ਜਿਹੜਾ ਹੈ ਉਹ ਤੋੜਿਆ ਜਾਏਗਾ, ਕਿਉਂਕਿ 3 ਜੀਸੀਬੀਆਂ ਇੱਥੇ ਲਗਾਈਆਂ ਜਾਣਗੀਆਂ ਉਹਨਾਂ ਦੀ ਮਦਦ ਦੇ ਨਾਲ ਔਰ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਹਰ ਕਮਰੇ ਦੇ ਵਿੱਚ, ਹਰ ਥਾਂ ਦੇ ਉੱਤੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਾਏ ਨੇ। ਲੇਡੀਜ਼ ਕਾਂਸਟੇਬਲ ਵੀ ਜਿਹੜੀਆਂ ਨੇ ਉਹ ਵੀ ਇੱਥੇ ਮੌਜੂਦ ਨੇ ਤਾਂ ਕਿ ਮਹਿਲਾਵਾਂ ਨੂੰ ਇੱਥੋਂ ਲਿਜਾਇਆ ਜਾਵੇ। ਘਰ ਦੀਆਂ ਇਹ ਤਸਵੀਰਾਂ ਨੇ, ਕਾਫੀ ਵੱਡੀ ਕੋਠੀ ਔਰ ਜੰਮੂ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਐਸਐਚਓ ਅਮਨਦੀਪ ਸਿੰਘ ਦੀ ਅਗਵਾਈ ਦੇ ਵਿੱਚ ਘਰਿੰਡਾ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਹੈ। ਲੋਪੋਕੇ ਥਾਣੇ ਦੇ ਐਸਐਚਓ ਉਹ ਵੀ ਇੱਥੇ ਮੌਜੂਦ ਨੇ, ਐਸਆਈ ਕਮਲਜੀਤ ਸਿੰਘ, ਸਾਰੇ ਇਕੱਠੇ ਇੱਥੇ ਇਹਨਾਂ ਦੀ ਅਗਵਾਈ ਦੇ ਵਿੱਚ ਆਪਰੇਸ਼ਨ ਇੱਥੇ ਚਲਾਇਆ ਜਾ ਰਿਹਾ ਤਾਂ ਕਿ ਇਸ ਘਰ ਨੂੰ ਜਿਹੜਾ ਤੋੜਿਆ ਜਾਵੇ। ਥੋੜੀ ਦੇਰ ਬਾਅਦ ਇਲਾਕੇ ਦੇ ਮੋਤਬਾਰ ਵੀ ਇੱਥੇ ਜ਼ਰੂਰ ਮੌਜੂਦ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਔਰ ਸਾਰਿਆਂ ਨੂੰ। ਔਰ ਜਿਹੜੇ ਸਾਡੇ ਕੋਲ ਜਾਣਕਾਰੀ ਹੈ, 6 ਦੇ ਕਰੀਬ ਪਰਚੇ ਨੇ, 36 ਕਿਲੋ ਇੱਕ ਹੈਰੋਇਨ ਦੀ ਰਿਕਵਰੀ ਸੀ ਔਰ ਕਈ ਰਿਕਵਰੀਆਂ ਜਿਹੜੀਆਂ ਇੱਥੇ ਹੋਈਆਂ ਨੇ ਔਰ ਭਾਰੀ ਫੋਰਸ ਜਿਹੜੀ ਆ ਇੱਥੇ ਡਿਪਿਊਟ ਕੀਤੀ ਗਈ ਹੈ। ਔਰ ਜੋ ਜਾਣਕਾਰੀ ਮਿਲੀ ਹੈ ਕਿ ਇੱਥੇ 3 ਜੀਸੀਬੀ ਦੀ ਮਦਦ ਦੇ ਨਾਲ ਇਸ ਘਰ ਨੂੰ ਜਿਹੜਾ ਤੋੜਿਆ ਜਾਏਗਾ। ਔਰ ਲੋਕ ਜਿਹੜੇ ਨੇ ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ ਹੋ ਔਰ ਇਹ ਕੋਠੀ ਤੁਸੀਂ ਦੇਖ ਸਕਦੇ ਹੋ ਜਿਸ ਲੈਵਲ ਦੀ ਔਰ ਕਾਲੀ ਕਮਾਈ ਦੇ ਨਾਲ ਜੋ ਦੱਸਿਆ ਜਾ ਰਿਹਾ, ਨਸ਼ਿਆਂ ਦੀ ਕਾਲੀ ਕਮਾਈ ਦੇ ਨਾਲ ਇਹ ਜਿਹੜੀ ਇਹ ਕੰਮ ਉਹਨਾਂ ਨੇ ਕੀਤਾ ਹੈ। ਤਾਂ ਇੱਥੇ ਸਮਾਨ ਸਾਰਾ ਜ਼ਰੂਰ ਪੁਲਿਸ ਵੱਲੋਂ ਕੱਢਣ ਦਿੱਤਾ ਹੈ ਜਾ ਰਿਹਾ ਹੈ ਕਿ ਚਲੋ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਘਰ ਸਮਾਨ ਜਿਹੜਾ ਉਹ ਕੱਢਿਆ ਜਾਵੇ। ਤੇ ਪਰ ਹੁਣ ਜਿਹੜੀਆਂ ਪੁਲਿਸ ਦੀਆਂ ਟੀਮਾਂ ਸੀਗੀਆਂ ਉਹ ਇੱਥੇ ਪਹੁੰਚ ਰਹੀਆਂ ਨੇ ਔਰ ਮਹਿੰਗਾ ਸਮਾਨ ਕਾਫੀ ਘਰ ਦੇ ਵਿੱਚੋਂ ਜਿਹੜਾ ਉਹ ਮਿਲਿਆ ਹੈ, ਦੇਖਣ ਨੂੰ ਮਿਲ ਰਿਹਾ ਹੈ। ਤੇ ਪੁਲਿਸ ਦਾ ਇਹੋ ਕਹਿਣਾ ਹੈ ਕਿ ਜੰਮੂ ਦੀ ਜੇਲ੍ਹ ਦੇ ਵਿੱਚ ਇਹ ਬੰਦ ਹੈ ਤੇ 3 FIR 6 FIR ਜਿਹੜੀਆਂ ਨੇ ਇਸ ਦੇ ਖਿਲਾਫ ਦਰਜ ਨੇ। ਤੇ ਥੋੜੀ ਦੇਰ ਤੱਕ ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਜਿਹੜੇ ਨੇ ਉਹ ਇੱਥੇ ਪਹੁੰਚਣਗੇ ਤੇ ਇਥੋਂ ਐਸਐਸਪੀ ਆ ਕੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਦੇਣਗੇ ਤੇ ਸਾਰੇ ਘਰ ਨੂੰ ਜਿਹੜਾ ਹੈ ਉਹ ਇੱਥੋਂ ਪੁਲਿਸ ਵੱਲੋਂ ਤੋੜਿਆ ਜਾ ਰਿਹਾ। ਨਸ਼ਿਆਂ ਦੀ ਤਸਕਰੀ ਦੇ ਵਿੱਚ ਇਹ ਜਿਹੜਾ ਘਰ ਨਸ਼ੇ ਦੀ ਕਾਲੀ ਕਮਾਈ ਦੇ ਨਾਲ ਇਹ ਘਰ ਜੋ ਬਣਾਇਆ ਸੀ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਚਲਾਇਆ ਹੈ, ਅੰਮ੍ਰਿਤਸਰ ਸਿਟੀ ਦੇ ਵਿੱਚ ਵੀ ਵੱਡੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਤੇ ਅੰਮ੍ਰਿਤਸਰ ਰੂਰਲ ਏਰੀਆ ਦੇ ਵਿੱਚ ਵੀ ਇਹ ਵੱਡੀ ਕਾਰਵਾਈ ਅੱਜ ਹੋਣ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, ਪਿੰਡ ਜਠੌਲ, ਜ਼ਿਲ੍ਹਾ ਅੰਮ੍ਰਿਤਸਰ। ਇਸ ਵਕਤ ਅਸੀਂ ਮੌਜੂਦ ਹਾਂ ਸਰਹੱਦੀ ਪਿੰਡ ਜਠੌਲ ਦੇ ਵਿੱਚ, ਜਿੱਥੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸੀਮਾ ਦੇ ਉੱਤੇ ਇੱਕ ਡਰੱਗ ਪੈਡਲਰ ਦੇ ਘਰ ਨੂੰ ਤੋੜਿਆ ਜਾ ਰਿਹਾ। ਘਰ ਨਹੀਂ ਕਿਹਾ ਜਾ ਸਕਦਾ, ਇੱਕ ਵੱਡੀ ਕੋਠੀ, 3 ਮੰਜ਼ਿਲਾ ਕੋਠੀ ਜਿਹੜੀ ਤੁਸੀਂ ਪਿੱਛੇ ਦੇਖ ਸਕਦੇ ਹੋ, ਇਸ ਨੂੰ ਤੋੜਿਆ ਜਾ ਰਿਹਾ ਹੈ। ਇਸ ਨੂੰ ਅੱਜ ਬੁਲਡੋਜ਼ਰ ਚਲਾਇਆ ਜਾਏਗਾ ਪ੍ਰਸ਼ਾਸਨ ਦੇ ਵੱਲੋਂ। ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ, ਜਿੰਨਾ ਵੱਡਾ ਇਹ ਘਰ ਹੈ, 3 ਜੀਸੀਬੀਆਂ ਇੱਥੇ ਮੰਗਵਾਈਆਂ ਗਈਆਂ ਨੇ, 3 ਜੀਸੀਬੀ ਦੀ ਮਦਦ ਦੇ ਨਾਲ ਇਸ ਘਰ ਨੂੰ ਤੋੜਿਆ ਜਾਏਗਾ। ਔਰ ਇੱਕ ਨਾਮਵਰ ਨਸ਼ਾ ਤਸਕਰ ਇਹ ਦੱਸਿਆ ਜਾ ਰਿਹਾ ਹੈ ਔਰ ਜੰਮੂ ਦੀ ਜੇਲ੍ਹ ਦੇ ਵਿੱਚ ਬੰਦ ਹੈ। 6 FIR ਇਸ ਦੇ ਖਿਲਾਫ ਨੇ। ਬਿੱਲਾ ਨਾਮ ਹੈ ਇਹਦਾ, ਗੁਰਪ੍ਰੀਤ ਸਿੰਘ ਏਲੀਅਸ ਬਿੱਲਾ। ਜਗ੍ਹਾ ਜਗ੍ਹਾ ਸੀਸੀਟੀਵੀ ਕੈਮਰੇ ਜਿਹੜੇ ਨੇ ਲੱਗੇ ਹੋਏ ਨੇ ਔਰ ਇੱਥੇ ਫੋਰਸ ਭਾਰੀ ਜਿਹੜੀ ਹੈ ਇੱਥੇ ਮੰਗਵਾਈ ਗਈ ਹੈ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ। ਤੇ ਇੱਥੇ ਜਿਹੜੇ ਇਹ ਜਗ੍ਹਾ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਿਹੜੇ ਥਾਣਿਆਂ ਦੇ ਵਿੱਚੋਂ ਫੋਰਸ ਇੱਥੇ ਪਹੁੰਚ ਰਹੀ ਹੈ, ਕਿਉਂਕਿ ਇਹ ਕਾਫੀ ਜਿਹੜਾ ਵੱਡਾ ਨਸ਼ਾ ਤਸਕਰ ਇਹ ਦੱਸਿਆ ਜਾ ਰਿਹਾ ਹੈ। ਐਸਐਚਓ ਘਰਿੰਡਾ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ। ਅਮਨਦੀਪ ਸਿੰਘ ਹੁਣਾਂ ਦੀ, ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਮਨਿੰਦਰ ਸਿੰਘ ਇੱਥੇ ਥੋੜੀ ਦੇਰ ਬਾਅਦ ਇੱਥੇ ਮਨਿੰਦਰ ਸਿੰਘ ਆਈਪੀਐਸ ਪਹੁੰਚਣਗੇ ਤੇ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਘਰ ਦੇ ਵਿੱਚੋਂ ਸਮਾਨ ਜਿਹੜਾ ਜ਼ਰੂਰ ਕੱਢ ਰਹੇ ਨੇ, ਪਰ ਜੰਮੂ ਦੀ ਜੇਲ੍ਹ ਦੇ ਵਿੱਚ ਬੰਦ ਹੈ। 6 FIR ਇਸ ਦੇ ਖਿਲਾਫ ਦਰਜ ਨੇ ਉਕਤ ਨਸ਼ਾ ਤਸਕਰ ਦੇ, ਔਰ ਇਸ ਦੇ ਤਿੰਨ ਸਾਥੀ ਜਿਹੜੇ ਪਾਕਿਸਤਾਨੀ ਤਸਕਰ ਨੇ ਜੰਮੂ ਦੇ ਵਿੱਚ, ਉਹਨਾਂ ਦਾ ਐਨਕਾਊਂਟਰ ਵੀ ਜਿਹੜਾ ਹੋਇਆ ਸੀ। ਔਰ ਕਾਫੀ ਜਿਹੜਾ ਨਟੋਰੀਅਸ ਇਹ ਕ੍ਰਿਮੀਨਲ, ਜਿਹੜਾ ਨਸ਼ਾ ਤਸਕਰ, ਡਰੱਗ ਪੈਡਲਰ ਦੱਸਿਆ ਜਾ ਰਿਹਾ ਹੈ ਤੇ ਪਾਕਿਸਤਾਨ ਤੋਂ ਜੋ ਹੈਰੋਇਨ ਮੰਗਵਾਉਣ ਦੀ ਜਿਹੜੀ ਮੰਗਵਾ ਕੇ ਅਸੀਂ ਡਿਲੀਵਰੀ ਕਰਦਾ, 36 ਕਿਲੋ ਹੈਰੋਇਨ ਦੀ ਰਿਕਵਰੀ ਵੀ ਇਸ ਦੇ ਕੋਲ ਹੈ। ਗੇਟ ਔਰ ਘਰ ਦੇ ਜਿਹੜੇ, ਕਿਉਂਕਿ ਜੋ ਸਾਨੂੰ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ, ਘਰ ਤਿੰਨ ਮੰਜ਼ਿਲਾ ਕਾਫੀ ਮਹਿੰਗਾ ਘਰ ਹੈ ਔਰ ਨਸ਼ੇ ਦੀ ਕਮਾਈ ਤੋਂ ਜੋ ਦਾਅਵਾ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਿ ਨਸ਼ੇ ਦੀ ਕਮਾਈ ਦੇ ਨਾਲ ਇਹ ਘਰ ਜਿਹੜਾ ਇਹ ਬਣਾਇਆ ਗਿਆ ਸੀ। ਔਰ ਜਗ੍ਹਾ ਜਗ੍ਹਾ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਔਰ ਕੋਈ ਇਹਨਾਂ ਦੀ ਆਪਣੀ ਜ਼ਮੀਨ ਜਾਇਦਾਦ ਨਹੀਂ ਹੈ, ਜੋ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ। ਤੇ ਆਸ-ਪਾਸ ਦੇ ਤੁਸੀਂ ਘਰ ਦੇਖ ਸਕਦੇ ਹੋ ਤੇ ਇਸ ਨਸ਼ਾ ਤਸਕਰ ਦੀ ਕੋਠੀ ਤੁਸੀਂ ਦੇਖ ਸਕਦੇ ਹੋ। ਔਰ ਫੋਰਸ ਜਿਹੜੀ ਹੈ ਵੱਡੀ ਗਿਣਤੀ 'ਚ ਮੰਗਾਈ ਗਈ ਹੈ ਔਰ ਜਿੰਨਾ ਵੱਡਾ ਇਹ ਘਰ ਦੱਸਿਆ ਜਾ ਰਿਹਾ ਹੈ, 2 ਦਿਨਾਂ ਦੇ ਵਿੱਚ ਇਹ ਘਰ ਜਿਹੜਾ ਹੈ ਉਹ ਤੋੜਿਆ ਜਾਏਗਾ, ਕਿਉਂਕਿ ਤਿੰਨ ਜੀਸੀਬੀਆਂ ਇੱਥੇ ਲਗਾਈਆਂ ਜਾਣਗੀਆਂ ਉਹਨਾਂ ਦੀ ਮਦਦ ਦੇ ਨਾਲ। ਔਰ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਹਰ ਕਮਰੇ ਦੇ ਵਿੱਚ, ਹਰ ਥਾਂ ਦੇ ਉੱਤੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਾਏ ਨੇ। ਲੇਡੀਜ਼ ਕਾਂਸਟੇਬਲ ਵੀ ਜਿਹੜੀਆਂ ਨੇ ਉਹ ਵੀ ਇੱਥੇ ਮੌਜੂਦ ਨੇ ਤਾਂ ਕਿ ਮਹਿਲਾਵਾਂ ਨੂੰ ਇੱਥੋਂ ਲਿਜਾਇਆ ਜਾਵੇ। ਘਰ ਦੀਆਂ ਇਹ ਤਸਵੀਰਾਂ ਨੇ, ਕਾਫੀ ਵੱਡੀ ਕੋਠੀ ਔਰ ਜੰਮੂ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਐਸਐਚਓ ਅਮਨਦੀਪ ਸਿੰਘ ਦੀ ਅਗਵਾਈ ਦੇ ਵਿੱਚ ਘਰਿੰਡਾ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਹੈ। ਲੋਪੋਕੇ ਥਾਣੇ ਦੇ ਐਸਐਚਓ ਉਹ ਵੀ ਇੱਥੇ ਮੌਜੂਦ ਨੇ, ਏਐਸਆਈ ਕਮਲਜੀਤ ਸਿੰਘ, ਸਾਰੇ ਇਕੱਠੇ ਇੱਥੇ ਇਹਨਾਂ ਦੀ ਅਗਵਾਈ ਦੇ ਵਿੱਚ ਆਪਰੇਸ਼ਨ ਇੱਥੇ ਚਲਾਇਆ ਜਾ ਰਿਹਾ ਤਾਂ ਕਿ ਇਸ ਘਰ ਨੂੰ ਜਿਹੜਾ ਤੋੜਿਆ ਜਾਵੇ। ਥੋੜੀ ਦੇਰ ਬਾਅਦ ਇਲਾਕੇ ਦੇ ਮੋਤਬਾਰ ਵੀ ਇੱਥੇ ਜ਼ਰੂਰ ਮੌਜੂਦ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਔਰ ਸਾਰਿਆਂ ਨੂੰ। ਔਰ ਜਿਹੜੇ ਸਾਡੇ ਕੋਲ ਜਾਣਕਾਰੀ ਹੈ, 6 ਦੇ ਕਰੀਬ ਪਰਚੇ ਨੇ, 36 ਕਿਲੋ ਇੱਕ ਹੈਰੋਇਨ ਦੀ ਰਿਕਵਰੀ ਸੀ ਔਰ ਕਈ ਰਿਕਵਰੀਆਂ ਜਿਹੜੀਆਂ ਇੱਥੇ ਹੋਈਆਂ ਨੇ ਔਰ ਭਾਰੀ ਫੋਰਸ ਜਿਹੜੀ ਆ ਇੱਥੇ ਡਿਪਿਊਟ ਕੀਤੀ ਗਈ ਹੈ। ਔਰ ਜੋ ਜਾਣਕਾਰੀ ਮਿਲੀ ਹੈ ਕਿ ਇੱਥੇ ਤਿੰਨ ਜੀਸੀਬੀ ਦੀ ਮਦਦ ਦੇ ਨਾਲ ਇਸ ਘਰ ਨੂੰ ਜਿਹੜਾ ਤੋੜਿਆ ਜਾਏਗਾ। ਔਰ ਲੋਕ ਜਿਹੜੇ ਨੇ ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ ਹੋ ਔਰ ਇਹ ਕੋਠੀ ਤੁਸੀਂ ਦੇਖ ਸਕਦੇ ਹੋ ਜਿਸ ਲੈਵਲ ਦੀ, ਔਰ ਕਾਲੀ ਕਮਾਈ ਦੇ ਨਾਲ ਜੋ ਦੱਸਿਆ ਜਾ ਰਿਹਾ, ਨਸ਼ਿਆਂ ਦੀ ਕਾਲੀ ਕਮਾਈ ਦੇ ਨਾਲ ਇਹ ਜਿਹੜੀ ਇਹ ਕੰਮ ਉਹਨਾਂ ਨੇ ਕੀਤਾ ਹੈ। ਤਾਂ ਇੱਥੇ ਸਮਾਨ ਸਾਰਾ ਜ਼ਰੂਰ ਪੁਲਿਸ ਵੱਲੋਂ ਕੱਢਣ ਦਿੱਤਾ ਹੈ ਜਾ ਰਿਹਾ ਹੈ ਕਿ ਚਲੋ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਘਰ ਸਮਾਨ ਜਿਹੜਾ ਉਹ ਕੱਢਿਆ ਜਾਵੇ। ਤੇ ਪਰ ਹੁਣ ਜਿਹੜੀਆਂ ਪੁਲਿਸ ਦੀਆਂ ਟੀਮਾਂ ਸੀਗੀਆਂ, ਉਹ ਇੱਥੇ ਪਹੁੰਚ ਰਹੀਆਂ ਨੇ ਔਰ ਮਹਿੰਗਾ ਸਮਾਨ ਕਾਫੀ ਘਰ ਦੇ ਵਿੱਚੋਂ ਜਿਹੜਾ ਹੈ ਉਹ ਮਿਲਿਆ ਹੈ, ਦੇਖਣ ਨੂੰ ਮਿਲ ਰਿਹਾ ਹੈ। ਤੇ ਪੁਲਿਸ ਦਾ ਇਹੋ ਕਹਿਣਾ ਹੈ ਕਿ ਜੰਮੂ ਦੀ ਜੇਲ੍ਹ ਦੇ ਵਿੱਚ ਇਹ ਬੰਦ ਹੈ ਤੇ ਤਿੰਨ FIR, 6 FIR ਜਿਹੜੀਆਂ ਨੇ ਇਸ ਦੇ ਖਿਲਾਫ ਦਰਜ ਨੇ। ਤੇ ਥੋੜੀ ਦੇਰ ਤੱਕ ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਜਿਹੜੇ ਨੇ ਉਹ ਇੱਥੇ ਪਹੁੰਚਣਗੇ ਤੇ ਇਥੋਂ ਐਸਐਸਪੀ ਆ ਕੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਦੇਣਗੇ। ਤੇ ਸਾਰੇ ਘਰ ਨੂੰ ਜਿਹੜਾ ਹੈ ਉਹ ਇੱਥੋਂ ਪੁਲਿਸ ਵੱਲੋਂ ਤੋੜਿਆ ਜਾ ਰਿਹਾ ਹੈ। ਨਸ਼ਿਆਂ ਦੀ ਤਸਕਰੀ ਦੇ ਵਿੱਚ ਇਹ ਜਿਹੜਾ ਘਰ ਨਸ਼ੇ ਦੀ ਕਾਲੀ ਕਮਾਈ ਦੇ ਨਾਲ ਇਹ ਘਰ ਜੋ ਬਣਾਇਆ ਸੀ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਚਲਾਇਆ ਹੈ, ਅੰਮ੍ਰਿਤਸਰ ਸਿਟੀ ਦੇ ਵਿੱਚ ਵੀ ਵੱਡੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਤੇ ਅੰਮ੍ਰਿਤਸਰ ਰੂਰਲ ਏਰੀਆ ਦੇ ਵਿੱਚ ਵੀ ਇਹ ਵੱਡੀ ਕਾਰਵਾਈ ਅੱਜ ਹੋਣ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, ਪਿੰਡ ਜਠੌਲ, ਜ਼ਿਲ੍ਹਾ ਅੰਮ੍ਰਿਤਸਰ।